ਛੋਟਾ ਜਿਹਾ ਸੀ, ਮੈਨੂੰ ਯਾਦ ਆ, ਮੇਰੇ ਮਾਮੇ ਹੋਰੀ ਗੱਲ ਕਰਦੇ ਸੀ, ਰੁਪਾਣੇ ਮੇਰੇ ਨਾਨਕੇ ਆ, ਉੱਥੇ ਅਸੀਂ ਗਏ, ਕਿਸੇ ਮਜ਼ਦੂਰ ਨੇ ਖੁਦਕੁਸ਼ੀ ਕਰ ਲਈ ਤਾਂ ਪੁਲਿਸ ਨੇ ਆ ਕੇ ਉਹਦੇ ਘਰ ਵਾਲੀ ਨੂੰ ਫੜ ਲਿਆ।
ਹੂੰ ਹੂੰ
ਕਹਿ ਇਹ ਰਹੇ ਸੀ ਉਹਨੂੰ, ਕਹਿੰਦੇ ਟੰਗ ਕੇ ਮਾਰ ਕੇ ਟੰਗਤਾ ਤੇ ਹੁਣ ਖੇਖਣ ਕਰਦੀ ਰੋਣ ਦਾ।
ਇਸ ਹੱਦ ਤੱਕ ਜਾਂਦੀ ਹੈ ਪੁਲਿਸ?
ਇਸ ਹੱਦ ਤੱਕ ਪੁਲਿਸ ਜਾਂਦੀ ਹੈ, ਜਿਹਦੇ ਕਰਕੇ Punjab ਦੇ ਵਿੱਚ ਕਿਸਾਨ ਵੀ ਤੇ ਮਜ਼ਦੂਰ ਤਾਂ ਹਲੇ ਤੱਕ ਨਹੀਂ ਦੱਸਣ ਨੂੰ ਤਿਆਰ।
ਹੂੰ
ਤੇ ਜਦੋਂ ਇਹ ਅੰਕੜੇ ਇਕੱਠੇ ਕਰਨੇ ਸ਼ੁਰੂ ਕੀਤੇ ਤਾਂ ਉਦੋਂ ਬਹੁਤ ਸਾਰੀਆਂ ਜਥੇਬੰਦੀਆਂ ਅੰਕੜੇ ਇਕੱਠੇ ਕੀਤੇ, ਉਹ ਅੰਕੜੇ ਫਾਰਮ ਦਾ ਰੂਪ 'ਚ ਜਾਂ ਦੱਸ ਕੇ ਦਫ਼ਤਰਾਂ ਤੱਕ ਪਹੁੰਚਾਏ।
ਹੂੰ
ਤੇ ਜਦੋਂ ਉਹਨਾਂ ਅੰਕੜਿਆਂ ਨੂੰ ਲੈ ਕੇ ਧਰਨੇ ਮੁਜ਼ਾਹਰੇ ਹੁੰਦੇ ਸੀ ਤਾਂ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਤੇ ਇੱਥੋਂ ਤੱਕ ਜਦੋਂ ਆਹ ਖੁਦਕੁਸ਼ੀਆਂ ਦਾ ਮੁਆਵਜ਼ਾ ਲੈ ਲਿਆ, ਜਿਹੜਾ ਮਲੂਕਾ ਇਹਨਾਂ ਦਾ ਮੰਤਰੀ ਹੈ ਬਾਦਲ ਕਾ, ਇਹ ਉਦੋਂ ਐਜੀਟੇਸ਼ਨ ਕਰਨ ਗਿਆਂ ਨੂੰ ਝੇਡਾਂ ਕਰਦੇ ਰਹੇ ਆ ਬਹੁਤ ਸਾਰੀਆਂ ਜਥੇਬੰਦੀਆਂ ਵਾਲੇ ਤੇ ਇਹ ਮਲੂਕੇ ਕੇ ਵੀ, ਵੀ ਫਿਰ ਤੁਹਾਨੂੰ ਯੂਨੀਅਨ ਵਾਲੇ ਦਵਾ ਲਿਆ ਮੁਆਵਜ਼ਾ ਖੁਦਕੁਸ਼ੀ ਦਾ।